Hello guys, good morning, Sat Sri Akal, welcome to my new vlog. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ 5 ਤੇ 1, 6 ਦਿਨਾਂ ਬਾਅਦ ਸਕੂਲ ਚੱਲੇ ਨੇ, ਠੀਕ ਹੈ।
ਸਮੈਸਟਰ ਚਾਲੂ ਹੋ ਗਿਆ।
ਹਾਂ, ਨਵਾਂ ਸਮੈਸਟਰ ਚਾਲੂ ਹੋ ਗਿਆ। ਤੇ
ਪਾਣੀ ਵਰਗੀ ਚਾਹ ਹੁਣ ਡੈਡੀ ਪੀਣ ਲੱਗੇ ਨੇ।
ਹਾਂ, ਚਾਹ ਮੈਂ ਠੰਡੀ ਪੀਂਦਾ ਹੁੰਦਾ, ਜ਼ਿਆਦਾ ਗਰਮ ਨਹੀਂ ਪੀਂਦਾ। ਆ ਗਏ ਜੀ ਆਪਦਾ ਸਮਾਨ ਲੈਣ, ਸਮਾਨ ਲੈ ਕੇ ਚੱਲਦੇ ਆਂ ਜੀ ਘਰੇ। ਮੈਂ ਸਮਾਨ ਲੈ ਕੇ ਆ ਗਿਆ, ਆਲੂ ਆ ਗਏ, ਹੁਣ ਆਲੂ ਉਬਾਲਣੇ ਰੱਖਦੇ ਆਂ ਜੀ। ਦੁਕਾਨ ਦੇ ਬਰਤਨ ਪਏ ਨੇ ਸਾਰੇ ਮਾਂਜਣ ਵਾਲੇ। ਤੇ ਮਨਪ੍ਰੀਤ ਗਈ ਹੈ ਬਾਹਰ ਕੂੜਾ ਡੇਗਣ, ਉਸ ਤੋਂ ਬਾਅਦ ਆ ਕੇ ਫਿਰ ਮਾਂਜੇਗੀ। ਸਰੀਰ ਨਾ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ, ਦਵਾਈ ਲੈ ਕੇ ਆਇਆ ਹੁਣ। ਤੇ ਮਨਪ੍ਰੀਤ ਲਈ ਰੋਟੀ ਖਾ ਕੇ ਤੇ ਦਵਾਈ ਲੈਂਦੇ ਆ ਫਿਰ। ਔਖਾ ਹੋ ਰਿਹਾ ਸਿਸਟਮ ਬਹੁਤ ਜ਼ਿਆਦਾ, ਮੋਢੇ, ਗਰਦਨ ਦਰਦ ਬਹੁਤ ਹੋਈ ਜਾਂਦਾ। ਇਹ ਕਰਕੇ ਹੀ ਆ ਸਿਸਟਮ ਬਾਹਰ। ਹੈਂ, ਐਂ ਲੱਗਦਾ ਜਿਵੇਂ ਧੁੰਦ ਪਈ ਜਾਂਦੀ ਹੋਵੇ ਨਾ। ਕਮਰੇ ਦੀ ਸਫਾਈ ਚੱਲ ਰਹੀ ਹੈ ਹੁਣ, ਵੈਸੇ ਕੰਮ ਤਾਂ ਬਹੁਤ ਹੋ ਜਾਂਦਾ। ਹਾਂ, ਅੱਜ ਦਿਮਾਗ ਸੱਤਵੇਂ।
ਕੰਮ ਕੁਛ ਵੀ ਕੋਈ ਨਹੀਂ ਹੈਗਾ।
ਨਹੀਂ, ਹੁਣ ਮੈਂ ਕੀ ਝੰਡੇ ਲੈ ਕੇ ਫਿਰਾਂ ਹੁਣ? ਕੀ ਕਰਾਂ ਦੱਸ?
ਮੈਂ ਤੈਨੂੰ ਆਖਿਆ ਝੰਡਾ ਲੈ ਕੇ ਘੁੰਮ?
ਫਿਰ ਹੋਰ ਤੇ ਕੀ ਗੱਲ ਹੈਗੀ ਹੈ ਫਿਰ? ਸਵੇਰੇ ਦੀ ਲੱਗ ਰਹੀ ਹੈ ਤੂੰ ਬੋਲਣ। ਸਵੇਰੇ ਦੀ ਬੋਲੀ ਜਾਂਦੀ ਹੈ ਯਾਰ, ਕੋਈ ਗੱਲ ਥੋੜ੍ਹਾ ਹੈਗੀ ਹੈ ਇਹ। ਹੈਂ?
ਜਿਹੜੇ ਝੰਡੇ ਝੁਲਾਣੇ ਸੀ, ਉਹ ਝੁਲਾ ਦਿੱਤੇ ਤੁਸੀਂ, ਠੀਕ ਹੈ ਨਾ? ਹੁਣ ਮੈਨੂੰ ਕੋਈ ਝੰਡਾ ਨਹੀਂ ਚਾਹੀਦਾ ਹੁਣ।
ਫਿਰ ਸੋਲੂਸ਼ਨ ਕੀ ਹੈ ਹੁਣ? ਹੈਂ?
ਮਿਹਰਬਾਨੀ ਤੁਹਾਡੀ, ਐਡਾ ਵੱਡਾ ਕੰਮ ਕੀਤੇ ਨੇ, ਝੰਡੇ ਝੁਲਾਏ ਨੇ।
ਆਵਾਂਗਾ, ਐਵੇਂ ਹੀ ਪਾਵਾਂਗਾ, ਠੀਕ ਹੈ? ਲੜ ਤੂੰ, ਲੜ ਤੂੰ, ਚੁੱਪ ਨਾ, ਚੁੱਪ ਨਾ ਕਰ, ਲੜਦੀ ਰਹਿ। ਲੜ।
ਹਾਂ, ਲੜਦੀ ਹਾਂ।
ਤੈਨੂੰ ਲਿਆਂਦਾ ਹੀ ਲੜਨ ਵਾਸਤੇ ਆਇਆ ਮੈਂ।
ਤੂੰ ਇਹੀ ਕਿਉਂ ਆਖਿਆ ਨਹੀਂ?
ਕੀ ਆਖਿਆ ਤੈਨੂੰ? ਕੀ ਆਖਿਆ? ਮੈਂ ਤਾਂ ਕੁਝ ਵੀ ਨਹੀਂ ਕਿਹਾ।
ਨਾ, ਆਪਦੀ ਖੇਡ ਸਾਰਾ ਕੁਝ ਕਹਿ ਕੇ ਤੇ ਫਿਰ ਬਾਅਦ ਚ ਫੋਨ ਚੱਕ ਲੈਣਾ ਤੂੰ, ਹੈਂ?
ਦੇਖਿਆ ਕੀ ਹੈ ਮੈਂ ਤੈਨੂੰ? ਚੱਲ ਮੈਨੂੰ ਦੱਸ ਤਾਂ ਦੇ ਵੀ ਆ ਕਿਹਾ ਤੂੰ। ਹੁਣ ਦੱਸਣਾ ਵੀ ਨਹੀਂ। ਗੱਲ ਤਾਂ ਇਹ ਹੈ ਨਾ, ਮੇਰੇ ਨਾਲ ਦੱਸ ਦੇ ਮੈਂ ਕੀ ਕਿਹਾ, ਚੱਲ ਬੋਲ।
ਤੂੰ ਇਹੀ ਜੋ ਕਹਿੰਦਾ ਪਿਆ ਕਿ ਵੀ ਤੇਰਾ ਤਾਂ ਮੈਂ ਪਾ ਦੇਣਾ, ਤੇ ਮੈਂ ਆਖਿਆ ਤੇ ਤੇਰਾ ਮੈਂ ਪਾ ਦੇਵਾਂਗੀ।
ਤੇ ਪਾ ਦੇ ਫਿਰ, ਮੈਂ ਤੈਨੂੰ ਕਦੋਂ ਆਖਿਆ ਹੈ?
ਮੋਬਾਈਲ ਤਾਂ ਤੇਰੇ ਹੱਥ 'ਚ ਰਹਿੰਦਾ ਐਟ ਏ ਟਾਈਮ।
ਤੂੰ ਫੜ ਲੈ, ਲੈ।
ਮੈਨੂੰ ਨਹੀਂ ਫੜਨਾ ਆਂਦਾ।
ਫੜ ਲੈ।
ਹਾਂ।
ਲੈ।
ਮੈਂ ਫੜ ਵੀ ਲਵਾਂਗੀ ਤੇ ਫਿਰ ਉਸ ਤੋਂ ਬਾਅਦ ਤੂੰ ਪਾ ਦੇਵੇਂਗਾ?
ਹਾਂ, ਪੱਕਾ। ਜਮਾ ਲੈ ਫੜ, ਤੂੰ ਬਣਾ ਮੇਰੇ। ਲੈ ਫੜ, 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 ਹੁਣ ਫੜ। ਇਹ ਨਾ ਘਾਟ ਹੋ ਰਹੀ ਹੈ ਮੈਨੂੰ ਲੱਗਦਾ ਕੋਈ ਇਹਨੂੰ, ਠੀਕ ਹੈ।
ਕੀ ਘਾਟ ਹੋ ਰਹੀ ਹੈ? ਹੋਰ?
ਦੋ ਦੀ। ਹੋਰ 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 ਕਰਨ ਜੋਗੀ ਰਹਿਣ, ਮੇਰੀ ਇੱਕ ਪੈ ਗਈ, ਤੂੰ ਖਿੰਡ ਜਾਣਾ ਤੂੰ, ਠੀਕ ਹੈ ਨਾ? ਅਈਓ ਤਾਂ ਮੈਂ ਕਹਿਣਾ ਵੀ ਚੱਲ ਛੱਡ, ਚੱਲ ਛੱਡ, ਇਹ ਟੁੱਟ ਗਈ ਤਾਂ ਮੁੜ ਕੇ ਮੈਂ ਬਹਿ ਜਾਵਾਂਗਾ ਫਿਰ। ਠੀਕ ਹੈ ਨਾ?
ਇਹ ਆਪਦਾ ਫਾਇਦਾ ਸੋਚਦਾ ਪਿਆ ਇਸ ਵਿੱਚ।
ਕਿਹਦਾ?
ਹਾਂ, ਇਸ ਵਿੱਚ ਵੀ ਆਪਦਾ ਫਾਇਦਾ ਸੋਚਦਾ ਪਿਆ।
ਯਾਰ, ਸਾਰੇ ਆਪ ਦਾ ਹੀ ਫਾਇਦਾ ਸੋਚਦੇ ਹੁੰਦੇ ਨੇ, ਦੂਜੇ ਦਾ ਕੌਣ ਸੋਚਦਾ ਹੈ? ਕੋਈ ਦੱਸ ਮੈਨੂੰ, ਹੈ ਕੋਈ ਦੁਨੀਆ ਦੂਜੇ ਦਾ ਫਾਇਦਾ ਸੋਚਣ ਵਾਲਾ? ਕੋਈ ਨਹੀਂ ਹੈਗਾ। ਹੈਂ? ਹੈਗਾ ਕੋਈ? ਤੇ ਮੈਂ ਆਪਦਾ ਫਾਇਦਾ ਸੋਚ ਲਿਆ ਤਾਂ ਕੀ ਗਲਤ ਹੋ ਗਿਆ? ਹੈਂ? ਅੱਜ ਸਵੇਰ ਦੀ ਗੁੱਸੇ ਹੋਈ ਦੀ, ਸਵੇਰ ਦੀ, ਸਵੇਰ ਦੀ। ਮੈਂ ਵੇਖੀ ਜਾਨਾ, ਚੱਲ ਕੋਈ ਨਹੀਂ, ਕੋਈ ਨਹੀਂ, ਤੂੰ ਜਾਣਦੀ ਨਹੀਂ ਮੇਰੇ ਗੁੱਸੇ ਨੂੰ, ਗੁੱਸਾ ਬੜਾ ਭੈੜਾ ਹੈ ਮੇਰਾ। ਠੀਕ ਹੈ ਨਾ?
ਗੁੱਸਾ ਤੇਰਾ ਭੈੜਾ।
ਬੜਾ ਭੈੜਾ ਹੈ ਗੁੱਸਾ, ਮੈਂ ਤੈਨੂੰ ਦੱਸੀ ਜਾਨਾ, ਤੂੰ ਰਹਿਣ ਦੇ। 15 ਸਾਲ ਹੋ ਗਏ, ਮੈਂ ਤੈਨੂੰ ਵਿਖਾਇਆ ਕੋਈ ਨਹੀਂ। ਠੀਕ ਹੈ।
15 ਸਾਲ ਚ ਕੀ ਵਿਖਾਣਾ ਉਹ ਬਾਕੀ ਰਹਿ ਗਿਆ?
ਗੁੱਸਾ ਵੇਖਿਆ ਹੀ ਨਹੀਂ ਤੂੰ ਮੇਰਾ ਜੀ।
ਹਾਂ।
ਆਹੋ। ਹਾਂ, ਬੋਲ। ਤੂੰ ਮੈਨੂੰ ਕਹਿੰਦੀ ਸੀ ਮੈਂ ਤੇਰੇ ਬਾਰੇ ਦੱਸਣਾ।
ਬੰਦ ਕਰ ਲੈ।
ਨਹੀਂ ਕਰਦਾ ਬੰਦ, ਨਹੀਂ ਕਰਦਾ, ਮੈਂ ਬੋਲੀ ਜਾਨਾ, ਚੱਲ ਤੂੰ ਬੋਲ।
ਬੋਲੀ ਜਾਨਾ, ਮੈਂ ਤਾਂ ਕੁਛ ਤੂੰ ਬੋਲ।
ਤੂੰ ਬੋਲ। ਇਹ ਕਹਿੰਦੀ ਹੈ ਨਾ, ਮੈਂ ਦੱਸਾਂਗੀ ਤੇਰੇ ਬਾਰੇ, ਤੂੰ ਮੇਰੇ ਬਾਰੇ ਦੱਸ। ਬੋਲ।
ਕੀ ਦੱਸਣਾ ਮੈਂ?
ਕੀ ਪਤਾ ਕੀ ਦੱਸਣਾ ਹੁਣ।
ਹਾਂ, ਤੂੰ ਹੀ ਕਹੀ ਜਾਨਾ ਕੀ ਦੱਸਣਾ ਹੈ।
ਐਡਾ ਸ਼ਰੀਫ ਕਾਕਾ ਮੈਂ, ਠੀਕ ਹੈ?
ਕਾਕਾ।
ਸ਼ੁਕਰ ਮਨਾਇਆ ਕਰ, ਬੜਾ ਸ਼ਰੀਫ ਪਤੀ ਮਿਲਿਆ ਤੈਨੂੰ।
ਓਏ।
ਆਹੋ।
ਮੈਂ ਲਿਆਣੀ ਕੱਚੀ ਲੱਸੀ, ਤੇਰੇ ਪੈਰ ਧੋ ਕੇ ਪੀਣੀ ਆ।
ਤੂੰ ਮੇਰੇ ਪੈਰਾਂ ਨੂੰ ਸੁੰਘ ਹੀ ਲੈ, ਬੇਹੋਸ਼ ਹੋ ਜਾਏਂਗੀ ਤੂੰ, ਬੂਟਾਂ ਦੇ ਵਿੱਚ ਇੱਧਰੋਂ ਨਹਾ ਨਾ, ਫਿਰ ਸਹੀ ਹੋਣਗੇ। ਤੇ ਆਪਣੇ ਕੰਮ ਦੀ ਹੋ ਗਈ ਤਿਆਰੀ, ਹੁਣ ਚੱਲਦੇ ਆਂ ਕੰਮ ਤੇ। ਤੇ ਹਾਂ, ਓ ਹੈਲੋ, ਓ ਕਿਵੇਂ ਚੱਲਣਾ ਹੈ ਕਿ? ਹੈਂ? ਅੱਜ ਨਾ ਸਿਸਟਮ ਵਿਗੜਿਆ ਪਿਆ ਅੱਜ ਫੇਰ। ਚੱਲ ਖੜੀ ਹੋ, ਚੱਲ ਚੱਲੀਏ। ਖੜੀ ਹੋਈ। ਉੱਠ, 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 ਸ਼ਾਬਾਸ਼। ਰੋਣ ਵਾਲੀ ਕੀ ਗੱਲ ਐ ਇਹਦੇ ਚ? ਓ ਹੈਲੋ, ਕੋਈ ਤਕਲੀਫ ਹੈ ਤਾਂ ਮੈਨੂੰ ਦੱਸ, ਦਵਾਈ ਦਵਾ ਲੈਣਾ ਚੱਲ ਕੇ ਯਾਰ। ਹੈਲੋ ਯਾਰ, ਕੋਈ ਤਕਲੀਫ ਹੈ, ਚੱਲ ਦਵਾਈ ਲੈ ਆਈਏ ਚੱਲ ਕੇ। ਹੈਂ? ਹੈਂ? ਹੁਣ ਆਪਣਾ ਸਮਾਨ ਰੱਖਣ ਲੱਗ ਰਿਹਾ ਤੇ ਅੱਜ ਪਤਾ ਨਹੀਂ ਸਵੇਰ ਦੀ ਕਿਉਂ ਟੈਨਸ਼ਨ ਲੈ ਕੇ ਤੇ ਨਾ ਅੱਜ ਦਿਮਾਗ ਜਮਾਂ ਹੀ ਉਹ ਕਰ ਰੱਖਿਆ ਖਰਾਬ ਬਿਲਕੁਲ। ਸਮਝ ਤੋਂ ਬਾਹਰ ਹੋ ਜਾਂਦਾ ਸਿਸਟਮ ਇਹਦਾ ਵੀ। ਜੀ ਆਪਦੇ ਅੱਡੇ ਤੇ ਹੁਣ ਸਾਫ਼ ਸਫਾਈ ਕਰਕੇ ਤੇ ਸੈਟਅਪ ਲਾਣੇ ਆ ਜੀ।
7:30 ਦਾ ਟਾਈਮ ਹੋ ਗਿਆ ਜੀ ਤੇ ਬੈਠੇ ਆ ਇੱਥੇ ਆਪਣਾ, ਪੀਟੀਆਂ ਤਿਆਰ ਪਈਆਂ ਨੇ। ਵਾਹਿਗੁਰੂ ਮਿਹਰ ਰੱਖੇ, ਇਹ ਬੱਚਿਆਂ ਨੇ ਇਹ ਵੀ ਲੱਗ ਜਾਣ ਤੇ ਫਿਰ ਆਪਾਂ ਚੱਲਦੇ ਆਂ। ਬਾਕੀ ਹੁਣ ਹੋ ਰਿਹਾ ਬਸ, ਲੋਕ ਆਪਦੇ ਆਪਦੇ ਘਰੋਂ ਘਰੀ ਜਾਣ ਵਾਸਤੇ ਚੱਲੇ ਹੋਏ ਨੇ। ਹਾਂਜੀ, ਮੈਂ ਆ ਗਿਆ ਜੀ ਘਰੇ ਤੇ ਸਮਾਨ ਅੱਜ ਲੱਗ ਗਿਆ ਸੀ, ਕੰਮ ਠੀਕ ਸੀ। ਤੇ ਪਰ ਅੱਜ ਇੱਕ ਕੰਮ ਗਲਤ ਹੋਇਆ ਕਿ ਮਨਪ੍ਰੀਤ ਅੱਜ ਫਿਰ ਦੁਬਾਰਾ ਬਿਮਾਰ ਹੈ ਤੇ ਪਤਾ ਨਹੀਂ ਹੁਣ ਸਵੇਰੇ ਕੰਮ ਲੱਗਣਾ ਕਿ ਨਹੀਂ ਲੱਗਣਾ। ਬਹੁਤ ਮੁਸ਼ਕਿਲ ਹੋ ਗਿਆ ਸਿਸਟਮ। ਅੱਜ ਸਵੇਰ ਦੀ ਡਿਪਰੈਸ਼ਨ 'ਚ ਤੇ ਦਵਾਈ ਵੀ ਦਿੱਤੀ ਆ, ਹੁਣ ਸੁੱਤੀ ਪਈ ਆ। ਹੁਣ ਦੇਖੋ ਜੀ ਕੀ ਬਣਦਾ ਹੈ, ਕਿਸ ਤਰ੍ਹਾਂ ਹੁੰਦਾ ਹੈ, ਕੋਈ ਸਮਝ ਤੋਂ ਬਾਹਰ ਹੈ ਜੀ। ਚਲੋ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹਾ ਵਲੌਗ ਪਸੰਦ ਆਇਆ ਹੋਊਗਾ ਤੇ ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।